ਹਾਂਜੀ ਮਿੱਤਰੋ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ। ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਮੇਰੇ ਭਰਾ ਰਾਜੀ ਹੋਣਗੇ। ਜਿਹੜੇ ਭਰਾ ਚੈਨਲ ਤੇ ਨਵੇਂ ਜੁੜੇ, ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਮਿੱਤਰੋ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਅਪਡੇਟ ਆਪਾਂ ਤੁਹਾਡੇ ਤੱਕ ਪਹੁੰਚਾ ਸਕੀਏ। ਜਿਹੜੇ ਭਰਾ ਵੀਡੀਓ ਨੂੰ ਕਮੈਂਟ ਕਰਦੇ ਆ, ਲਾਈਕ ਕਰਦੇ ਆ ਤੇ ਆਪਣਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ, ਤਾਂ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ। ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਰੇ ਭਰਾ ਚੈਨਲ ਨੂੰ ਵਧੀਆ ਸਪੋਰਟ ਕਰ ਰਹੇ ਆ, ਸਾਰਿਆਂ ਨੂੰ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ। ਅੱਜ ਗੱਲ ਕਰਦੇ ਆ ਮਿੱਤਰੋ ਤਾਕੜੇ ਕਬੱਡੀ ਕੱਪਾਂ ਦੇ ਬਾਰੇ, ਜੋ ਤੁਹਾਨੂੰ ਦਿੰਦੇ ਆ ਜਾਣਕਾਰੀ। ਅੱਜ ਕਹਿੰਦੇ ਬੁਲਟ ਖੀਰਾਂ ਵਾਲੇ ਹੋਰਾਂ ਦੀ ਵੀ ਤਾਕੜੀ ਟੀਮ ਆ ਤੇ ਉੱਧਰ ਕਹਿੰਦੇ ਜੱਗੂ ਹਾਕਮ ਵਾਲੀ ਆ ਵੀ ਤਾਕੜੀ ਟੀਮ ਆ। ਬਹੁਤ ਸਿਰੇ ਦੇ ਚਾਰ ਕਲੱਬਾਂ ਦੇ ਮੈਚ ਹੋਣਗੇ। ਦੇਖੋ ਕਿਹੜੀ ਟੀਮ ਦੇ ਵਿੱਚ ਪਲੇਅਰ ਖੇਡਣਗੇ, ਕਿੱਥੇ ਖੇਡਣਗੇ, ਦੇਵਾਂਗੇ ਜਾਣਕਾਰੀ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਨਾਲ ਹੀ ਮਿੱਤਰੋ ਆਪਣੀ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ। ਬਾਕੀ ਅੱਜ ਹੋਣ ਵਾਲੇ ਕਬੱਡੀ ਦੇ ਤਾਕੜੇ ਟੂਰਨਾਮੈਂਟਾਂ ਬਾਰੇ ਮਿੱਤਰੋ ਆਪਾਂ ਕਰਾਂਗੇ ਗੱਲ, ਕਿੱਥੇ ਕਿੱਥੇ ਕਬੱਡੀ ਦੇ ਤਾਕੜੇ ਤਾਕੜੇ ਮੱਲ ਭਿੜਨਗੇ ਤੇ ਤਾਕੜੇ ਤਾਕੜੀਆਂ ਟੀਮਾਂ ਬਣੀਆਂ ਹੋਈਆਂ ਨੇ। ਵੀਡੀਓ ਐਂਡ ਤੱਕ ਦੇਖਿਓ। ਅੱਜ ਜੋ ਪਹਿਲਾ ਕਬੱਡੀ ਕੱਪ ਆ ਮਿੱਤਰੋ, ਹਰਜੀਤ ਬਾਜਾਖਾਨਾ ਦੀ ਯਾਦ ਦੇ ਵਿੱਚ, ਜੇ ਕਦੇ ਕਬੱਡੀ ਦਾ ਟੌਪ ਦਾ ਰੇਡਰ ਰਿਹਾ, ਉਹਦੇ ਪਿੰਡ ਲੱਗਣਗੀਆਂ ਰੌਣਕਾਂ ਮਿੱਤਰੋ, ਜ਼ਿਲ੍ਹਾ ਫਰੀਦਕੋਟ ਹੋਵੇਗਾ। ਅੱਜ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ, ਪੰਜਾਹ ਕਿਲੋ ਨਰੋਲ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਇਕਾਹਠ ਸੌ ਅਤੇ ਦੂਸਰਾ ਇਨਾਮ ਜਿੱਥੇ ਇਕਤਾਲੀ ਸੌ ਆ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਕੱਪਾਂ ਨਾਲ ਮਾਨ ਸਨਮਾਨ ਹੋਵੇਗਾ। ਨਾਲ ਹੀ ਪਚੱਤਰ ਕਿਲੋ ਦੇ ਮੁਕਾਬਲੇ ਹੋਣਗੇ। ਦੋ ਪਲੇਅਰ ਬਾਹਰੋਂ ਆ ਮਿੱਤਰੋ, ਪਹਿਲਾ ਇਨਾਮ ਜਿੱਥੇ ਪੰਦਰਾਂ ਹਜ਼ਾਰ ਆ ਤੇ ਦੂਸਰਾ ਇਨਾਮ ਗਿਆਰਾਂ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਇਕੱਤੀ ਇਕੱਤੀ ਸੌ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਦੋ ਫਰਵਰੀ ਨੂੰ ਲੱਗਣਗੀਆਂ ਰੌਣਕਾਂ ਮਿੱਤਰੋ। ਕਬੱਡੀ ਓਪਨ ਦਾ ਇੱਕ ਖਿਡਾਰੀ ਬਾਹਰੋਂ ਆ, ਲੱਖ ਜਿੱਥੇ ਪਹਿਲਾ ਇਨਾਮ ਹੋਵੇਗਾ ਤੇ ਪਚੱਤਰ ਹਜ਼ਾਰ ਦੂਸਰਾ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਪੱਚੀ ਪੱਚੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਐਨ ਕਹਿੰਦੇ ਸਿਰੇ ਦਾ ਕਬੱਡੀ ਕੱਪ ਹੋਊ। ਨਾਲ ਹੀ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਵੀ ਹੋਣਗੇ। ਸਾਰੇ ਪਲੇਅਰਾਂ ਨੂੰ ਮੁੱਖ ਰੱਖਦੇ ਹੋਏ ਕਮੇਟੀਆਂ ਵੱਲੋਂ ਤਾਕੜਾ ਉਪਰਾਲਾ ਕੀਤਾ ਗਿਆ। ਸੰਦੀਪ ਬਾਜਾਖਾਨਾ ਵੀ ਕਹਿੰਦੇ ਟੌਪ ਦਾ ਖਿਡਾਰੀ ਆ, ਐਨ ਕਹਿੰਦੇ ਸਿਰੇ ਦਾ ਜਾਫੀ ਹੈ, ਉਹਦੀ ਵੀ ਟੀਮ ਵਧੀਆ ਬਣਾਈ ਹੋਈ ਹੈ। ਅਗਲਾ ਕਬੱਡੀ ਕੱਪ ਆ ਮਿੱਤਰੋ ਬਲਬੇੜਾ ਦੇ ਵਿੱਚ, ਅੱਜ ਲਾਸਟ ਦਿਨ ਹੈ। ਤੇ ਨਾਲ ਹੀ ਮਿੱਤਰੋ ਉਰੇ ਇੱਕ ਪਿੰਡ ਨਰੋਲ ਦੇ ਮੈਚ ਹੋਣਗੇ। ਇਕਤਾਲੀ ਹਜ਼ਾਰ ਜਿੱਥੇ ਪਹਿਲਾ ਇਨਾਮ ਹੋਵੇਗਾ ਤੇ ਇਕੱਤੀ ਹਜ਼ਾਰ ਜਿੱਥੇ ਦੂਸਰਾ ਇਨਾਮ ਹੋਵੇਗਾ। ਨਾਲ ਹੀ ਤੀਸਰਾ ਤੇ ਚੌਥਾ ਇਕਹੱਤਰ ਇਕਹੱਤਰ ਸੌ ਹੋਵੇਗਾ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਗਿਆਰਾਂ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਦਿੱਤੀ ਜਾਊਗੀ। ਡਬਲਯੂ ਡਬਲਯੂ ਇੱਕ ਦੋ ਤਿੰਨ ਲਾਈਵ ਡੋਟ ਇਨ ਤੇ ਤੁਸੀਂ ਇਸ ਦਾ ਲਾਈਵ ਦਾ ਆਨੰਦ ਮਾਣ ਸਕਦੇ ਹੋ। ਬਹੁਤ ਵਧੀਆ ਮੁਕਾਬਲੇ ਹੋਣਗੇ। ਔਰ ਇਹ ਜਿਹੜੀ ਮਿੱਤਰੋ ਟੀਮਾਂ ਖੇਡਣਗੀਆਂ ਉਹਨਾਂ ਬਾਰੇ ਦੱਸਦੇ ਹਾਂ। ਸਿਰਥਲਾ ਦਾ ਟੀਮ ਦਾ ਮੈਚ ਹੋਊਗਾ ਬਨੂੜ ਦੇ ਨਾਲ, ਦੌਣ ਕਲਾਂ ਦਾ ਘਰਾਚੋਂ ਨਾਲ, ਰਾਮਪੁਰ ਜਥਾ ਅੰਮ੍ਰਿਤਸਰ ਦਾ ਦਿਉਰਾ ਦੇ ਨਾਲ, ਹਮੀਦੀ ਦਾ ਕੋਟ ਫੱਤੇ ਦੇ ਨਾਲ, ਚੌਂਟ ਖੇੜੀ ਦਾ ਬਲਬੇੜਾ ਦੇ ਨਾਲ, ਦਲਵੀਰ ਰਾਮਪੁਰਾ ਦਾ ਮੈਚ ਹੋਊਗਾ ਦੇਦਣਾ ਦੇ ਨਾਲ, ਕਕਰਾਲਾ ਭਾਈ ਕਾ ਦਾ ਮੈਚ ਹੋਊ ਮਿੱਤਰੋ ਹਰਿਆਣੇ ਦੀ ਟੀਮ ਆ ਜੋ ਪੜਲਾ ਦੇ ਨਾਲ। ਦਿੱਤੂਪੁਰ ਦਾ ਮੈਚ ਹੋਊਗਾ ਦੁਗਾਲ ਦੇ ਨਾਲ। ਲਸਾੜਾ ਗਿੱਲ ਦਾ ਮੈਚ ਹੋਊ ਦਤਾਲ ਦੇ ਨਾਲ। ਹਿੰਮਤਪੁਰਾ ਦਾ ਮੈਚ ਹੋਊ ਮਿੱਤਰੋ ਸੌਂਸਪੁਰ ਦੇ ਨਾਲ। ਲੰਗ ਕਲਾਂ ਦਾ ਮੈਚ ਹੋਊ ਸਾਦੀ ਹਰੀ ਦੇ ਨਾਲ। ਰਲੂ ਰਸੂਲਪੁਰ ਕਲਾਂ ਦਾ ਮੈਚ ਹੋਊ ਮਿੱਤਰੋ ਰਾਏ ਧਰਾਣੇ ਦੇ ਨਾਲ। ਫਰਮਾਹੀ ਦਾ ਮੈਚ ਹੋਊਗਾ ਮਿੱਤਰੋ ਚਾਂਗਲੀ ਦੇ ਨਾਲ। ਅਲੇਵਾ ਦਾ ਮੈਚ ਹੋਊਗਾ ਭੁੱਲਰ ਮੋਗਾ ਦੇ ਨਾਲ। ਅਨੰਦਪੁਰ ਰੋਹਤਕ ਦਾ ਮੈਚ ਹੋਊ ਧਨੌਰੀ ਹਰਾਣਾ ਦੇ ਨਾਲ। ਡੂਮਖੇੜਾ ਦਾ ਮੈਚ ਹੋਊ ਮਿੱਤਰੋ ਨਗਲੇ ਦੇ ਨਾਲ। ਇਹ ਵੀ ਇੱਕ ਪਿੰਡ ਓਪਨ ਦੀਆਂ ਵਧੀਆ ਸਿਰੇ ਦੀਆਂ ਟੀਮਾਂ ਨੇ, ਸਿਰੇ ਦੇ ਮੈਚ ਹੋਣਗੇ, ਟਾਈਆਂ ਪਾਈਆਂ ਹੋਈਆਂ ਨੇ। ਬਹੁਤ ਵਧੀਆ kabaddi cup ਹੋਊਗਾ। ਇਸ ਦੇ ਮਿੱਤਰੋ ਬਾਈ ਨੀ ਕਬੱਡੀ ਖਿਡਾਰੀਆਂ ਦੇ ਵੀ ਵਧੀਆ ਮੈਚ ਹੋਏ ਨੇ। ਤੇ ਨਾਲ ਹੀ ਮਿੱਤਰੋ ਸਾਜਲਾ ਜ਼ਿਲ੍ਹਾ ਸੰਗਰੂਰ ਦੇ ਵਿੱਚ ਵੀ ਅੱਜ ਲਾਸਟ ਦਿਨ ਹੈ, ਕਬੱਡੀ ਓਪਨ ਤੇ ਪਚੱਤਰ ਕਿਲੋ ਦੇ ਮੈਚ ਹੋਣਗੇ ਮਿੱਤਰੋ ਉਰੇ। ਪਹਿਲਾ ਇਨਾਮ ਜਿੱਥੇ ਇਕਿਆਸੀ ਹਜ਼ਾਰ ਅਤੇ ਦੂਸਰਾ ਇਨਾਮ ਜਿੱਥੇ ਇਕਾਹਠ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਬੱਤੀ ਇੰਚੀ ਐਲ ਈ ਡੀ ਨਾਲ ਮਾਨ ਸਨਮਾਨ ਹੋਵੇਗਾ। ਤੇ ਨਾਲ ਹੀ ਮਿੱਤਰੋ ਪਚੱਤਰ ਕਿਲੋ ਦਾ ਪਹਿਲਾ ਇਨਾਮ ਅਠਾਰਾਂ ਹਜ਼ਾਰ ਆ ਤੇ ਦੂਸਰਾ ਇਨਾਮ ਪੰਦਰਾਂ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਉਰੇ ਵੀ ਮਿੱਤਰੋ ਕੱਪਾਂ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਦਾ ਆਨੰਦ ਤੁਸੀਂ ਪੰਜਾਬ ਲਾਈਵ ਵਨ ਤੇ ਮਾਣ ਸਕਦੇ ਹੋ। ਇਹ ਵੀ ਸੰਗਰੂਰ ਜ਼ਿਲ੍ਹੇ ਦੀਆਂ ਵਧੀਆ ਟੀਮਾਂ ਪਹੁੰਚਣਗੀਆਂ ਉਰੇ ਵੀ, ਵਧੀਆ ਇਨਾਮ ਨੇ। ਤੇ ਨਾਲ ਹੀ ਮਿੱਤਰੋ ਅੱਜ ਦੇ ਦਿਨ ਦਾ ਜੋ ਸਿਰੇ ਦਾ kabaddi cup ਹੋਣ ਜਾ ਰਿਹਾ khojkipur ਦੇ ਵਿੱਚ, ਪਹਿਲਾ ਹੀ kabaddi cup ਮਿੱਤਰੋ ਪੋਸਟਪੋਨ ਕਰ ਦਿੱਤਾ, ਜੋ ਉਰੇ ਚਾਰ ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਹੋਣਗੇ। ਡੇਢ ਲੱਖ ਜਿੱਥੇ ਪਹਿਲਾ ਇਨਾਮ ਆ ਤੇ ਮਿੱਤਰੋ ਇੱਕ ਲੱਖ ਪੱਚੀ ਹਜ਼ਾਰ ਜਿੱਥੇ ਸੈਕਿੰਡ ਇਨਾਮ ਆ। ਬੈਸਟਾਂ ਨੂੰ ਉਰੇ ਮਿੱਤਰੋ ਇਕਵੰਜਾ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਇਸ ਦਾ ਮਿੱਤਰੋ ਪੰਜਾਬ ਲਾਈਵ ਵਨ ਡਾਟ ਕਾਮ ਤੇ ਤੁਸੀਂ ਮਾਣ ਸਕਦੇ ਹੋ। ਉਰੇ ਕਿਹੜੇ ਪਲੇਅਰ ਖੇਡਣਗੇ ਮਿੱਤਰੋ, ਕਿਹੜੀਆਂ ਚਾਰ ਕਲੱਬਾਂ ਦੇ ਮੈਚ ਹੋਣਗੇ, ਦੇਵਾਂਗੇ ਜਾਣਕਾਰੀ। ਦੇਖੋ ਮਿੱਤਰੋ, ਪਹਿਲੀ ਟੀਮ ਜੋ ਖੇਡੇਗੀ ਮਾਲਵਾ ਲਵਾਇਨ ਦੇ ਵਿੱਚ ਨਿੱਕਾ ਨਦੌਰ ਖੇਡੂ, ਅੰਕਿਤ ਲਾਠ, ਪਿੱਕਾ ਛਾਤਰ ਵਾਲਾ, ਗੱਗੂ ਕੜਿਆਣਾ ਮਿੱਤਰੋ, ਸੁਨੀਲ ਧਮਤਾਨ ਸਾਹਿਬ ਵਾਲਾ, ਸਾਬਾ ਕੀੜੀ ਅਫਗਾਨੇ ਵਾਲਾ। ਨਾਲ ਹੀ ਮਿੱਤਰੋ ਜਾਫੀ ਹੋਣਗੇ ਸੋਨੂ ਰਾਜਪੁਰਾ, ਦੀਪਾ ਸੰਧਰਾਂ ਵਾਲਾ, ਚਿਰਾਗ ਮਈਆਂ ਵਾਲਾ, ਸ਼ਾਕਾ ਦਿਆਲਪੁਰੀਆ ਤੇ ਨਾਲ ਹੀ ਮਿੱਤਰੋ ਜੱਗੂ ਹਾਕਮ ਵਾਲੀਆ, ਨਾਲ ਹੀ ਕੁਲਵੀਰ ਜਟਾਣਾ, ਲੱਭਾ ਬੱਗਾ ਪਿੰਡ ਵਾਲਾ। ਵਧੀਆ ਹੋਰ ਵੀ ਪਲੇਅਰ ਐਡ ਕੀਤੇ ਗਏ ਨੇ। ਤੇ ਜਾਣਕਾਰੀ ਦਿੱਤੀ ਹੈ ਮਿੱਤਰੋ ਉਸਤਾਦ ਕਾਕਾ ਸ਼ੇਖ ਦੌਲਤ ਜੀ ਨੇ, ਜੋ ਬਹੁਤ ਵਧੀਆ ਜਾਣਕਾਰੀ ਦਿੰਦੇ ਨੇ। ਉਹਨਾਂ ਦਾ ਵੀ ਦਿਲੋਂ ਧੰਨਵਾਦ ਆ। ਉਹਨਾਂ ਨੂੰ ਵੀ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ। ਅਗਲੀ ਟੀਮ ਹੈ ਮਿੱਤਰੋ ਸੰਤ ਬਾਬਾ ਹਜ਼ਾਰਾ ਸਿੰਘ ਪੰਜਾਬ ਲਵਾਈਨ ਖੇਡੂ, ਜਿਹਦੇ ਵਿੱਚ ਪਲੇਅਰ ਨੇ ਮਿੱਤਰੋ ਬਿੱਲਾ ਜੌਲ ਖੇਡੂ, ਯੋਧਾ ਕਸ, ਗੁਰਲਾਲ ਸੋਹਲ, ਕੁਲਦੀਪ ਸ਼ਿਕਾਰ ਮਾਛੀਆਂ, ਲਵਲੀ ਵੇਰਾ, ਨਮ ਆਲੀਆ, ਗੱਗੀ ਚੱਕ ਦੇਸ਼ਰਾਜ ਵਾਲਾ, ਯੋਧਾ ਡੇਰਾ ਬਾਬਾ ਨਾਨਕ ਵਾਲਾ, ਸਨੀ ਡੇਰਾ ਬਾਬਾ ਨਾਨਕ ਵਾਲਾ, ਜੱਪ ਡੇਰਾ ਬਾਬਾ ਨਾਨਕ ਵਾਲਾ, ਜਸ਼ਨ ਘੁੰਮਣ ਤੇ ਮਿੱਤਰੋ ਹੋਰ ਵੀ ਪਲੇਅਰ ਉਰੇ ਵਧੀਆ ਐਡ ਕੀਤੇ ਗਏ ਨੇ। ਤੇ ਨਾਲ ਹੀ ਮਿੱਤਰੋ ਸ਼ਾਹਕੋਟ ਲਾਇਨ ਦੇ ਨਾਲ khojkipur ਦੀ ਟੀਮ ਇਹ ਖੇਡਣਗੀਆਂ। ਰਵੀ ਸਾਹੋ ਕੇ ਖੇਡੂ, ਫੂਲਾ ਸ਼ੂਸ਼ਕ, ਨਬੂ ਚੀਮਾ, ਅਰਸ਼ ਬੁੱਕਣ ਵਾਲੀਆ, ਅਮਿਤ ਮਾਧੋਪੁਰ, ਕੁਲਜੀਤ ਘਰਾਚੋਂ ਵਾਲਾ, ਚਰਨੀ ਰਾਏ ਧਰਾਣੇ ਵਾਲਾ, ਅਮਿਤ ਮਾਧੋਪੁਰ, ਇੰਦੂ ਰੁੜਕਾ ਖੇਡੂ, ਸੋਨੀ ਫੱਕਰ ਝੰਡਾ ਮਿੱਤਰੋ, ਦਿਸ਼ਾ ਆਲੋਵਾਲਾ ਤੇ ਰਵੀ ਆਲੋਵਾਲ।
ਤੇ ਨਾਲ ਹੀ ਮਿੱਤਰੋ ਸੋਹਣ ਚੱਕ ਸਾਬੂ ਵਾਲਾ ਵੀ ਖੇਡੂਗਾ ਇਹ ਟੀਮ ਦੇ ਵਿੱਚ, ਬੂਰੀਆ ਸੀਸਰ ਵਾਲਾ, ਹੋਰ ਵੀ ਪਲੇਅਰ ਮਿੱਤਰੋ ਇਹਦੇ ਵਿੱਚ ਐਡ ਨੇ ਜੋ ਖੇਡਣਗੇ khojkipur ਦੇ। ਵਧੀਆ ਟੀਮ ਇਹ ਵੀ ਬਣੀ ਆ। ਨਾਲ ਹੀ ਮਿੱਤਰੋ ਸ਼੍ਰੀ ਗੁਰੂ ਅਰਜਨ ਦੇਵ ਜੀ ਕਬੱਡੀ ਕਲੱਬ ਚੋਲਾ ਸਾਹਿਬ ਦੀ ਬਣੀ ਆ ਟੀਮ, ਉਹਦੇ ਵਿੱਚ ਖੇਡੂ ਮਿੱਤਰੋ ਅਰਸ ਚੋਲਾ ਸਾਹਿਬ, ਬੁਲਟ ਖੀਰਾਂ ਵਾਲੀ ਆ, ਗਿੰਨੀ ਮਹਿਮਦਬਾਦ, ਲਵਲੀ ਮਹਿਮਦਵਾਲ, ਜਸ਼ਨ ਆਲਮਗੀਰ ਖੇਡੂ ਮਿੱਤਰੋ, ਯੋਧਾ ਸੁਰਖਪੁਰੀਆ, ਮਨ ਸਿੰਘ ਦੁਲਟ, ਦੀਪ ਦਬੁਰਜੀ ਵਾਲਾ, ਰਾਜਾ ਪੱਧਰੀ, ਸੰਦੀਪ ਬਾਜਾਖਾਨਾ ਮਿੱਤਰੋ, ਖਾਨ ਭੈਣੀ ਤੇ ਹੋਰ ਵੀ ਉਰੇ ਪਲੇਅਰ ਨੇ ਮਿੱਤਰੋ। ਜੱਗੂ ਸੈਦੋ ਵਾਲੀਆ ਖੇਡੂ, ਰਿੰਕੂ ਖਰੇਟੀ, ਵਿਕਾਸ ਲੇਵੇ ਵਾਲਾ, ਅਮਰਤ ਔਲਖਾਂ ਵਾਲਾ, ਪ੍ਰਭ ਬਰੀ ਵਾਲਾ ਤੇ ਹੋਰ ਵੀ ਮਿੱਤਰੋ ਵਧੀਆ ਮਾਝੇ ਮਾਲਵੇ ਦੁਆਬੇ ਦੇ ਉਰੇ ਸਿਰੇ ਦੇ ਮੈਚ ਹੋਣਗੇ। ਤੇ ਮਿੱਤਰੋ ਜਿੱਥੇ ਉਰੇ ਬੈਸਟਾਂ ਨੂੰ ਮਿੱਤਰੋ ਇਕਵੰਜਾ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਜਿੰਨੀ ਕੁ ਆਪਾਂ ਨੂੰ ਅਪਡੇਟ ਮਿਲੀ ਆਪਾਂ ਤੁਹਾਡੇ ਤੱਕ ਸਾਂਝੀ ਕੀਤੀ ਹੈ। ਤੇ ਨਾਲ ਹੀ ਅੱਜ ਮਿੱਤਰੋ ਜੋ ਕਮਾਲਪੁਰੇ ਦੇ ਵਿੱਚ kabaddi cup ਹੋਇਆ, ਬਹੁਤ ਸਿਰੇ ਦਾ ਹੋਇਆ। ਸਾਰੇ ਪਲੇਅਰਾਂ ਨੇ ਆਪਣੇ ਕਹਿੰਦਾ ਟੌਪ ਦਾ ਪ੍ਰਦਰਸ਼ਨ ਦਿਖਾਇਆ। ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਸੱਟਾਂ ਫੇਟਾਂ ਤੋਂ ਸਾਰੇ ਪਲੇਅਰਾਂ ਨੂੰ ਬਚਤ ਰੱਖੇ, ਸਾਰਿਆਂ ਦੀ ਖੇਡ ਦਾ ਮੁੱਲ ਪਵੇ, ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ। ਇਹਨਾਂ ਦੇ ਸਿਰ 'ਤੇ ਕਬੱਡੀ ਚੱਲਦੀ ਹੈ ਮਿੱਤਰੋ, ਇਹਨਾਂ ਦੇ ਸਿਰ 'ਤੇ ਕਬੱਡੀ ਜਿਉਂਦੀ ਹੈ। ਇਹਨਾਂ ਨੇ ਜੋ ਖਿਡਾਰੀ ਆਪਣਾ ਪ੍ਰਦਰਸ਼ਨ ਕਰਦੇ ਨੇ ਖੇਡ ਗਰਾਊਂਡਾਂ ਦੇ ਵਿੱਚ, ਦਿਨ ਰਾਤ ਇੱਕ ਕਰੀ ਹੋਈ ਹੈ ਉਹਦਾ ਪ੍ਰਦਰਸ਼ਨ। ਤੇ ਨਾਲ ਹੀ ਮਿੱਤਰੋ ਸਾਰੇ ਕੋਚ ਸਾਹਿਬਾਨਾਂ ਦਾ, ਖੇਡ ਪ੍ਰੇਮੀਆਂ ਦਾ ਵਾਹਿਗੁਰੂ ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਕੋਈ ਟੀਮਾਂ ਬਾਰੇ, ਕਿਸੇ ਪਲੇਅਰ ਬਾਰੇ ਕੁਛ ਬੋਲਿਆ ਗਿਆ ਹੋਵੇ ਤਾਂ ਦਿਲੋਂ ਮਾਫੀ ਚਾਹੁੰਦੇ ਹਾਂ, ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰਨਾ ਜੀ। ਬਾਕੀ ਆਹ ਚੈਨਲ 'ਤੇ ਆਪਾਂ ਕਬੱਡੀ ਦੇ ਰਿਲੇਟਡ ਹਰ ਇੱਕ ਅਪਡੇਟ ਪਾਉਣੀ ਰਹਿੰਦੇ ਹਾਂ, ਸਾਰੇ ਭਰਾ ਚੈਨਲ ਦੇ ਨਾਲ ਜੁੜੇ ਰਹੋ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਵੀ ਵਧੀਆ ਅਪਡੇਟ ਪੋਡਕਾਸਟ ਹੋਰ ਸ਼ੁਰੂ ਕਰਾਂਗੇ ਤੁਹਾਡੇ ਸਾਰਿਆਂ ਦੇ ਪਿਆਰ ਦੇ ਸਦਕਾ ਹੀ। ਤੇ ਨਾਲ ਹੀ ਮਿੱਤਰੋ ਕੱਲ੍ਹ ਨੂੰ ਮਿਲਾਂਗੇ ਜੀ ਇੱਕ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਦਿਓ ਜੀ ਆਗਿਆ। ਸਾਰੇ ਭਰਾਵਾਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ, ਤਾਂ ਸਾਰਿਆਂ ਦਾ ਦਿਲੋਂ ਧੰਨਵਾਦ।